ਕੇਂਦਰ ਦੇ ਖੇਤੀ ਕਾਨੂੰਨਾਂ ਤੇ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਅਸੀਂ ਲਗਾਤਾਰ ਕਿਸਾਨਾਂ ਦੇ ਰਿਐਕਸ਼ਨ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਖਰ ਉਹ ਸੁਪਰੀਮ ਕੋਰਟ ਦੇ ਫੈਸਲੇ ਤੋਂ ਕਿੰਨਾ ਸੰਤੁਸ਼ਟ ਨੇ। ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਦੇ ਤਿੰਨੇ ਖੇਤੀ ਕਾਨੂੰਨਾਂ ਤੇ ਫਿਲਹਾਲ ਦੇ ਲਈ ਰੋਕ ਲਾ ਦਿੱਤੀ ਹੈ, ਅਮਲ ਦੇ ਉਹਨਾਂ ਤੇ ਰੋਕ ਲਾਈ ਹੈ। ਸੰਤੁਸ਼ਟ ਹੋ ਸੁਪਰੀਮ ਕੋਰਟ ਦੇ ਫੈਸਲੇ ਤੋਂ ਤੁਸੀਂ?
ਦੇਖੋ ਜੀ, ਅਸੀਂ ਸੰਤੁਸ਼ਟ ਹੋਵਾਂਗੇ ਜਦੋਂ ਇਹ ਤਿੰਨੇ ਕਾਨੂੰਨਾਂ ਨੂੰ ਰਿਪੀਲ ਕਰਨ ਦਾ, ਰੱਦ ਕਰਨ ਦਾ ਫੈਸਲਾ ਹੋ ਗਿਆ। ਇਸ ਜੋ ਅੱਜ ਸੁਪਰੀਮ ਕੋਰਟ ਨੇ ਉਹ ਆਇਆ ਜੋ, ਉਹਦੇ ਵਿੱਚ ਰਿਪੀਲ ਜਾਂ ਰੱਦ ਕਰਨ ਦਾ ਕੋਈ ਸ਼ਬਦ ਹੀ ਨਹੀਂ। ਉਹਦੇ 'ਚ ਸਿਰਫ ਹੈਗਾ ਵੀ ਇਹਨਾਂ ਤੇ ਕੁਝ ਚਿਰ ਲਈ ਅਗਲੀ ਸੁਣਵਾਈ ਤੱਕ, ਉਹਦੇ ਟਾਈਮ ਵੀ ਨਹੀਂ, ਅਗਲੀ ਸੁਣਵਾਈ ਉਹ ਦਸਾਂ ਦਿਨਾਂ ਨੂੰ ਹੁੰਦੀ ਆ, ਵੀਹ ਦਿਨਾਂ ਨੂੰ ਹੁੰਦੀ ਆ, ਓਨੇ ਚਿਰ ਲਈ ਰੋਕ ਹੈ। ਤੇ ਨਾਲ ਹੀ ਉਹਦੇ ਵਿੱਚ ਕਿਹਾ ਗਿਆ ਵੀ ਇਹਦੇ ਵਿੱਚ ਜਿਹੜੀਆਂ ਖਾਮੀਆਂ ਹੈਗੀਆਂ ਨੇ ਕਾਨੂੰਨਾਂ 'ਚ, ਉਹ ਖਾਮੀਆਂ ਢੂੰਡਣ ਦੀ ਖਾਤਰ ਇੱਕ ਇੱਕ ਮਾਹਰਾਂ ਦੀ ਕਮੇਟੀ ਬਣਾਈ ਜਾਊਗੀ। ਅਸੀਂ ਕਹਿੰਦੇ ਆ ਵੀ ਖਾਮੀਆਂ ਦਾ ਸਵਾਲ ਨਹੀਂ, ਸਾਰੇ ਕਾਨੂੰਨ ਹੀ ਦਾਲ 'ਚ ਦਾਲ 'ਚ ਕਾਲਾ ਨਹੀਂ ਦਾਣਾ, ਸਾਰੀ ਦਾਲ ਹੀ ਕਾਲੀ ਹੈ। ਇਸ ਕਰਕੇ ਅਸੀਂ ਨਾ ਤਾਂ ਪਹਿਲਾਂ ਜਦੋਂ ਮੰਤਰੀਆਂ ਨੇ ਮੀਟਿੰਗ ਹੋਈ ਹੈ ਉਦੋਂ ਆਹ ਹੀ ਪ੍ਰਪੋਜ਼ਲਾਂ ਉਹਨਾਂ ਨੇ ਵੀ ਰੱਖੀਆਂ ਸੀਗੀਆਂ ਵੀ ਤੁਸੀਂ ਖਾਮੀਆਂ ਦੱਸ ਦਿਓ, ਆਪਾਂ ਦੂਰ ਕਰ ਦਿੰਨੇ ਆ, ਅਸੀਂ ਅਮੈਂਡਮੈਂਟਾਂ ਕਰ ਦਿੰਨੇ ਆ, ਤੁਸੀਂ ਕੋਈ ਕਮੇਟੀ ਬਣਾ ਲਓ, ਉਹਦੇ 'ਚ ਡਿਸਕਸ਼ਨ ਕਰ ਲੈਂਦੇ ਆ, ਓਨੇ ਚਿਰ ਲਈ ਆਪਾਂ ਇਹਦੇ ਤੇ ਸਰਕਾਰ ਵੱਲੋਂ ਇਹਨੂੰ ਸਸਪੈਂਡ ਕਰ ਦਿੰਦੇ ਆ, ਇਹਦੇ ਤੇ ਅਮਲ ਤੇ ਇਹਦੀ ਕਾਰਵਾਈ ਰੋਕ ਦਿੰਦੇ ਆ ਵੀ ਇਹਦੇ ਅਮਲ ਨਾ ਹੋਵੇ। ਇਹ ਸਾਰੀਆਂ ਚੀਜ਼ਾਂ ਪਹਿਲਾਂ ਮੰਤਰੀਆਂ ਦੀ ਮੀਟਿੰਗ 'ਚ ਮੰਤਰੀਆਂ ਨੇ ਵੀ ਰੱਖੀਆਂ ਸੀ, ਅਸੀਂ ਉਹ ਰੱਦ ਕੀਤੀਆਂ ਸਰਬਸੰਮਤੀ ਨਾਲ। ਜਿਹੜਾ ਹੁਣ ਸਾਥੋਂ ਮੰਤਰੀ ਨਹੀਂ ਕਰਵਾ ਸਕੇ, ਉਹ ਹੁਣ ਮੰਤਰੀ ਜਾਂ ਮੋਦੀ ਸਰਕਾਰ ਉਹ ਸੁਪਰੀਮ ਕੋਰਟ ਰਾਹੀਂ ਕਰਵਾਉਣਾ ਚਾਹੁੰਦੇ ਆ। ਅਸੀਂ ਰਿਪੀਲ ਤੋਂ ਉਰੇ, ਰੱਦ ਕਰਨ ਤੋਂ ਉਰੇ ਕਿਸੇ ਵੀ ਵਿਕਲਪ ਤੇ ਕੋਈ ਸਮਝੌਤਾ ਨਹੀਂ ਕਰਾਂਗੇ ਜੀ।
ਨਹੀਂ ਨਹੀਂ, ਸੁਪਰੀਮ ਕੋਰਟ ਨੇ ਇੱਕ ਕਮੇਟੀ ਵੀ ਬਣਾਈ ਹੈ ਚਾਰ ਮੈਂਬਰੀ, ਉਸ ਬਾਰੇ ਕੀ ਰਾਏ ਹੈ ਤੁਹਾਡੀ?
ਉਹ ਜੇ ਤਾਂ ਹੁਣ ਸਾਨੂੰ ਐ ਪੁੱਛਣ ਵੀ ਭਾਈ ਰੱਦ ਕਰਨ ਵਾਲੀ ਗੱਲ ਤੇ ਤੁਸੀਂ ਗੱਲ ਕਰ ਲਓ, ਫਿਰ ਤਾਂ ਕਮੇਟੀ ਕੋਲੇ ਕਰ ਲਗੇ। ਉਹ ਤਾਂ ਕਹਿੰਦੇ ਵੀ ਸਾਨੂੰ ਕਮੀਆਂ ਦੱਸੋ ਇਹਦੇ ਵਿੱਚ, ਰੱਦ ਰੱਦ ਰਹਿਣਗੇ ਤਾਂ ਸਹੀ, ਇਹ ਕਾਇਮ ਕਾਨੂੰਨ ਤਾਂ ਕਾਇਮ ਰਹਿਣਗੇ, ਇਹਦੇ ਵਿੱਚ ਜੇ ਕੋਈ ਕਮੀ ਹੈਗੀ ਉਹ ਦੱਸ ਦਿਓ ਸਾਨੂੰ। ਇਸ ਕਰਕੇ ਜਿਹੜਾ ਸਾਡਾ ਏਜੰਡਾ ਹੀ ਨਹੀਂ ਕਮੀਆਂ ਦੱਸਣਾ। ਹਾਂ, ਉਹ ਸਾਨੂੰ ਪੁੱਛਣ ਵੀ ਰੱਦ ਕਰਨਾ ਤੁਸੀਂ ਕਿਉਂ ਕਹਿੰਦੇ ਹੋ, ਅਸੀਂ ਦੱਸ ਦਿਆਂਗੇ ਵੀ ਰੱਦ ਕਰਨਾ ਇਸ ਕਰਕੇ ਕਹਿੰਦੇ ਆ।
ਨਹੀਂ ਨਹੀਂ, ਇੱਕ ਤਰਕ ਇਹ ਵੀ ਹੈ, ਤੁਸੀਂ ਹਰ ਵਾਰ ਕੇਂਦਰ ਦੇ ਸਾਹਮਣੇ ਪੇਸ਼ ਹੁੰਦੇ ਹੋ, ਕੇਂਦਰ ਨਾਲ ਗੱਲਬਾਤ ਕਰਨ ਲਈ ਜਾਂਦੇ ਹੋ, ਪਰ ਜਦੋਂ ਸੁਪਰੀਮ ਕੋਰਟ ਨੇ ਇੱਕ ਕਮੇਟੀ ਦਾ ਗਠਨ ਕੀਤਾ ਹੈ, ਨਿਰਪੱਖ ਸੁਪਰੀਮ ਕੋਰਟ ਨੇ ਕਮੇਟੀ ਦਾ ਗਠਨ ਕੀਤਾ, ਪਰ ਤੁਹਾਨੂੰ ਉਹਦੇ ਸਾਹਮਣੇ ਪੇਸ਼ ਹੋਣ 'ਚ ਕੀ ਇਤਰਾਜ਼ ਹੈ?
ਦੇਖੋ ਜੀ, ਗੱਲ ਹੈਗੀ ਆ ਜੀ ਏਜੰਡੇ ਦੀ ਗੱਲ। ਏਜੰਡਾ ਕੀ ਹੈ, ਉਸ ਕਮੇਟੀ ਦਾ ਏਜੰਡਾ ਕੀ ਹੈ? ਉਹ ਤੇ ਪਹਿਲਾਂ ਵੀ ਅਸੀਂ ਅੱਠ ਦਸੰਬਰ ਨੂੰ ਜਦੋਂ ਅਮਿਤ ਸ਼ਾਹ ਨਾਲ ਗੈਰ ਰਸਮੀ ਮੀਟਿੰਗ ਹੋਈ ਹੈ, ਉਦੋਂ ਉਹ ਗੱਲਬਾਤ ਟੁੱਟ ਗਈ ਸੀ ਸਾਡੀ, ਜਦੋਂ ਕਹਿੰਦੇ ਸੀਗੇ ਵੀ ਕਾਨੂੰਨ ਤਾਂ ਨਹੀਂ ਰੱਦ ਹੋ ਸਕਦੇ, ਸੋਧਾਂ ਹੈਗੀਆਂ ਨੇ, ਉਹ ਅਸੀਂ ਕਰ ਦਿੰਦੇ। ਅਸੀਂ ਆਖਿਆ ਦੋ ਟੁੱਕ ਰੱਦ, ਸਾਨੂੰ ਅਸੀਂ ਲਿਖਤੀ ਜਵਾਬ ਦਿੱਤਾ ਵੀ ਸਾਨੂੰ ਕੋਈ ਸੋਧਾਂ ਪ੍ਰਵਾਨ ਨਹੀਂ। ਬਾਈ ਦਿਨ ਗੱਲਬਾਤ ਟੁੱਟੀ ਰਹੀ ਹੈ। ਉਸ ਤੋਂ ਬਾਅਦ ਤੀਹ ਦਸੰਬਰ ਨੂੰ ਮੀਟਿੰਗ ਹੋਈ ਹੈ। ਤੀਹ ਦਸੰਬਰ ਨੂੰ ਉਦੋਂ ਮੀਟਿੰਗ ਹੋਈ ਆ ਜਦੋਂ ਉਹ ਇਸ ਗੱਲ ਤੇ ਮੰਨੇ ਸੀਗੇ ਵੀ ਅਸੀਂ ਚੰਗਾ ਤੁਹਾਡੇ ਏਜੰਡੇ ਤੇ ਗੱਲ ਕਰ ਲੈਂਦੇ ਆ, ਤੁਸੀਂ ਏਜੰਡਾ ਤੈਅ ਕਰ ਦਿਓ, ਤੁਸੀਂ ਉਹਦੀ ਡੇਟ ਤੈਅ ਕਰ ਦਿਓ। ਫੇਰ ਅਸੀਂ ਤੀਹ ਦਸੰਬਰ ਨੂੰ ਮੀਟਿੰਗ ਤੇ ਗਏ ਸੀਗੇ। ਹੁਣ ਉਹੀ ਗੱਲ ਸਵਾਲ ਹੋਣਾ, ਕਮੇਟੀ ਏਜੰਡਾ ਲੈ ਕੇ ਆਵੇ ਵੀ ਹਾਂ ਰਿਪੀਲ ਕਰਨ ਵਾਲੀ ਗੱਲ ਤੇ ਤੁਸੀਂ ਸਾਡੇ ਨਾਲ ਆਰਗੂਮੈਂਟ।
ਰਿਪੀਲ ਤੇ ਵਿਚਾਰ ਚਰਚਾ ਬਾਅਦ ਹੋਣਗੇ ਨਾ, ਤੁਸੀਂ ਜਦੋਂ ਆਪਦਾ ਪੱਖ ਰੱਖੋਗੇ ਕਮੇਟੀ ਸਾਹਮਣੇ, ਕਮੇਟੀ ਸੁਪਰੀਮ ਕੋਰਟ ਨੂੰ ਦੱਸੇਗੀ ਤੁਹਾਡੀ ਰਿਪੋਰਟ, ਤੁਹਾਡਾ ਪੱਖ ਦੱਸੇਗੀ, ਤਾਂ ਉਧਰੋਂ ਕੇਂਦਰ ਸਰਕਾਰ ਦਾ ਵੀ ਪੱਖ ਦੱਸੇਗੀ। ਜਿਹਦਾ ਪੱਖ ਮਜ਼ਬੂਤ ਹੋਏਗਾ ਸੁਪਰੀਮ ਕੋਰਟ ਉਧਰ ਹੀ ਰੁਖ ਕਰੇਗਾ ਨਾ।
ਨਹੀਂ ਜੀ, ਉਹਨਾਂ ਨੇ ਨਾ ਵੇਖੋ ਤੁਸੀਂ ਸਵਾਲ ਨੂੰ ਐਵੇਂ ਬਲ ਫੇਰ ਪਾ ਕੇ ਨਾ ਪਾਓ। ਉਹਨਾਂ ਨੇ ਸਪਸ਼ਟ ਕਿਹਾ ਵੀ ਕਾਨੂੰਨ ਕਮੇਟੀ ਨੇ ਵੀ ਵੀ ਕਾਨੂੰਨ ਰੱਦ ਕਰਨ ਦੀ ਗੱਲ ਨਹੀਂ ਕੋਈ, ਇਹਦੇ ਵਿੱਚ ਜੇ ਕੋਈ ਸੁਧਾਰ ਕਰਨਾ ਚਾਹੁੰਦੇ, ਕੋਈ ਕਮੀ ਦੱਸ ਕੇ ਇਹਨੂੰ ਸੋਧਣਾ, ਉਹ ਸਾਨੂੰ ਦੱਸ ਦਿਓ। ਅਸੀਂ ਸੁਧਾਰ ਜਾਂ ਕਮੀ ਦੀ ਦੂਰ ਕਰਨ ਦੀ ਗੱਲ ਹੀ ਨਹੀਂ ਕਰਦੇ ਅਸੀਂ। ਹਾਂ, ਜੇ ਕਮੇਟੀ ਇਹੀ ਕਹਿੰਦੀ ਵੀ ਭਾਈ ਤੁਸੀਂ ਰਿਪੀਲ ਕਿਉਂ ਕਰਵਾਉਣਾ ਚਾਹੁੰਦੇ ਹੋ, ਅਸੀਂ ਜਾ ਵੜਦੇ। ਰਿਪੀਲ ਦਾ ਤਾਂ ਗੱਲ ਹੀ ਨਾ ਕਹਿੰਦੇ, ਰਿਪੀਲ ਦੀ ਤਾਂ ਗੱਲ ਹੀ ਨਾ ਕਰੋ। ਇਹਦੇ ਵਿੱਚ ਜੇ ਕੋਈ ਸਾਊ ਸੋਧ ਕਰਾਉਣੇ ਰਹਿਣਗੇ, ਇਹ ਜਿੰਦਾ ਰਹਿਣਗੇ, ਕਾਇਮ ਰਹਿਣਗੇ, ਕੋਈ ਰਿਪੀਲ ਨਹੀਂ ਕਰਾਂਗੇ। ਇਹਦੇ ਵਿੱਚ ਕੋਈ ਅਮੈਂਡਮੈਂਟ ਕਰਾ ਲਓ, ਅਸੀਂ ਠੁਕਰਾਉਨੇ ਆ। ਅਸੀਂ ਕੋਈ ਸੋਧ ਦੀ ਕਿਸੇ ਅਸੀਂ ਉਹਦੇ ਚ ਸੰਸ਼ੋਧਨ ਦੀ ਕੋਈ ਮੰਗ ਨਹੀਂ ਕਰਦੇ। ਸਾਡੀ ਮੰਗ ਹੈਗੀ ਆ ਰਿਪੀਲ, ਰਿਪੀਲ, ਰਿਪੀਲ। ਇਹ ਕਰਾਉਣੇ ਆ ਸਰਕਾਰ ਤੋਂ। ਅਸੀਂ ਸੁਪਰੀਮ ਕੋਰਟ ਨੇ ਤਾਂ ਕਾਨੂੰਨ ਬਣਾਏ ਨਹੀਂ, ਸਰਕਾਰ ਨੇ ਬਣਾਏ ਨੇ, ਪਾਰਲੀਮੈਂਟ ਨੇ ਬਣਾਏ ਨੇ, ਉਹਦੇ ਨਾਲ ਹੀ ਲੜਾਂਗੇ ਸਰਕਾਰ ਨਾਲ, ਉਸ ਨਾਲ ਹੀ ਲੜ ਕੇ ਇਹ ਕਾਨੂੰਨ ਕਰਾਵਾਂਗੇ। ਅਸੀਂ ਇਹੋ ਜਿਹੀ ਕਮੇਟੀ ਜਿਹੜੀ ਸਾਥੋਂ ਕੋਈ ਸੋਧਾਂ ਪੁੱਛਦੀ ਆ ਵੀ ਤੁਸੀਂ ਸੋਧਾਂ ਕਰਾ ਲਓ, ਅਸੀਂ ਕੋਈ ਸੋਧਾਂ ਨਹੀਂ ਦੱਸਾਂਗੇ, ਨਾ ਸਾਡੀ ਸੋਧਾਂ ਦੀ ਸੋਧਾਂ ਦੀ ਮੰਗ ਹੈ।
ਤੁਹਾਡੀ ਕਿੱਡੀ ਵੱਡੀ ਜਿੱਤ ਹੈ ਹੁਣ ਜਦੋਂ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਦੇ ਖੇਤੀ ਕਾਨੂੰਨਾਂ ਦੇ ਅਮਲ ਤੇ ਰੋਕ ਲਾਤੀ, ਉਹਨਾਂ ਦੇ ਲਾਗੂ ਹੋਣ ਤੇ ਰੋਕ ਲਾਤੀ, ਇਹ ਕਿੱਡੀ ਵੱਡੀ ਜਿੱਤ ਆ ਤੁਹਾਡੀ?
ਇਹ ਜੀ ਰੋਕ ਹੀ ਲਾਤੀ, ਪੰਦਰਾਂ ਦਿਨਾਂ ਖਾਤਰ ਰੋਕ ਲਾਈ ਆ, ਫਿਰ ਰੋਕ ਚੱਕ ਦੇਣਗੇ, ਇਲਾਜ ਹੋ ਜਾਊਗਾ ਉਹ। ਜੇ ਤੁਸੀਂ ਕਿਸੇ ਚੀਜ਼ ਨੂੰ ਲੁਕੋ ਦਿਓ ਦਸਾਂ ਦਿਨ, ਉਸ ਤੋਂ ਬਾਅਦ ਫਿਰ ਬਾਹਰ ਲੈ ਕੇ ਕੱਢ ਦਿਓ। ਅਸੀਂ ਕਹਿੰਦੇ ਨਹੀਂ ਵੀ ਇਹਨੂੰ ਮਤਲਬ ਵੀ ਪੰਦਰਾਂ ਦਿਨਾਂ ਲਈ ਜਾਂ ਇਹਦੇ ਲਈ ਛੇ ਮਹੀਨਿਆਂ ਲਈ ਜਾਂ ਸਿਰਫ ਇਹਦੇ ਤੇ ਰੋਕ ਲਾ ਦਿਓ। ਅਸੀਂ ਕਹਿੰਦੇ ਰੱਦ ਕਰੋ ਇਹਨੂੰ। ਰੱਦ ਤੋਂ ਉਰੇ ਅਸੀਂ ਇਹਨੂੰ ਮੁਅੱਤਲ ਕਰਨਾ, ਇਹਨੂੰ ਫਰੀਜ਼ ਕਰਾਉਣਾ, ਇਹਨੂੰ ਹੋਲਡ ਕਰਨਾ, ਸਸਪੈਂਡ ਕਰਨਾ, ਕੁਛ ਕਹਿ ਲਓ। ਜੇ ਰੱਦ ਨਹੀਂ ਤਾਂ ਅਸੀਂ ਕੁਛ ਵੀ ਨਹੀਂ, ਸਿਰਫ ਤੇ ਸਿਰਫ ਰੱਦ ਕਰਾਉਣ ਤੋਂ ਉਰੇ ਕੋਈ ਸਮਝੌਤਾ ਨਹੀਂ ਹੋਊਗਾ। ਇਹ ਸੰਘਰਸ਼ ਚੱਲੂਗਾ, ਅਸੀਂ ਸ਼ਾਂਤਮਈ ਰਹਿੰਦੇ ਹੋਏ ਅੱਗੇ ਵਧਾਂਗੇ। ਛੱਬੀ ਜਨਵਰੀ ਨੂੰ ਜੋ ਉਹਨਾਂ ਨੇ ਸਾਡੇ ਤੇ ਜ਼ਬਰ ਕਰਨਾ ਜ਼ਬਰ ਕਰ ਲੈਣ, ਜਿੰਨਾ ਚਿਰ ਲੰਮਾ ਮਰਜ਼ੀ ਚੱਲੇ। ਅਸੀਂ ਸਾਨੂੰ ਇੰਨਾ ਸਮਰਥਨ ਦਿੱਤਾ ਦੇਸ਼ ਵਿਦੇਸ਼ ਦੇ ਨੇ, ਪੈਸੇ ਪੱਖੋਂ, ਸਮਾਨ ਪੱਖੋਂ, ਰਾਸ਼ਨ ਪੱਖੋਂ।
ਇਹ ਪੈਸੇ ਤੇ ਇਲਜ਼ਾਮ ਕਹਿੰਦੇ ਵੀ ਫੰਡ ਬਾਹਰੋਂ ਆ ਰਹੇ ਆ ਤੇ ਛੱਬੀ ਜਨਵਰੀ ਨੂੰ ਮਾਹੌਲ ਖਰਾਬ ਹੋ ਸਕਦਾ ਜਦੋਂ ਤੁਸੀਂ ਟਰੈਕਟਰ ਮਾਰਚ ਦਿੱਲੀ 'ਚ ਕਰਨ ਦੀ ਕੋਸ਼ਿਸ਼ ਕਰੋਗੇ।
ਫੰਡ ਬਾਹਰੋਂ ਕਿਸੇ ਅਸੀਂ ਸਰਕਾਰ ਤੋਂ ਨਹੀਂ ਲਿਆ, ਕਿਸੇ ਬਾਹਰੋਂ ਫੰਡ ਕਿਸੇ ਸਾਮਰਾਜੀ ਏਜੰਸੀ ਤੋਂ ਨਹੀਂ ਲਿਆ, ਕਿਸੇ ਮਲਟੀਨੈਸ਼ਨਲ ਕੰਪਨੀ ਤੋਂ ਨਹੀਂ ਲਿਆ। ਸਾਡੇ ਭਰਾਵਾਂ ਨੇ, ਜਿਹੜੇ ਸਾਡੇ ਭਰਾ ਸਾਡੇ ਰਹਿ ਰਹੇ ਨੇ, ਤਿੰਨ ਤਿੰਨ ਸ਼ਿਫਟਾਂ ਲਾ ਕੇ ਉੱਥੇ ਦਿਹਾੜੀਆਂ ਕਰਕੇ ਜਿਹੜੇ ਕਮਾਉਂਦੇ ਆ, ਡਾਲਰ ਐਵੇਂ ਨਹੀਂ ਬਣ ਜਾਂਦੇ। ਉਹਨਾਂ ਨੇ ਆਪਣੀ ਖੂਨ ਪਸੀਨੇ ਦੀ ਕਮਾਈ ਚੋਂ ਸਾਡੇ ਪੁੱਤਾਂ ਨੇ ਜਿਹੜੇ ਉੱਥੇ ਲੇਬਰ ਕਰ ਰਹੇ ਆ, ਸਾਡੇ ਪੁੱਤਾਂ ਨੇ ਭੇਜਿਆ। ਅਸੀਂ ਕਿਸੇ ਸਰਕਾਰ ਤੋਂ ਫੰਡ ਲੈ ਲਿਆ, ਕਿਸੇ ਕੰਪਨੀ ਤੋਂ ਲੈ ਲਿਆ? ਬਾਹਰੋਂ ਫੰਡ ਦਾ ਮਤਲਬ ਬਾਹਰੋਂ ਕਿਤੋਂ ਲੈ ਲਿਆ ਅਸੀਂ? ਸਾਡੇ ਜਿਹੜੇ ਪਰਿਵਾਰ, ਅੱਧੇ ਅੱਧੇ ਪਰਿਵਾਰ ਸਾਡੇ ਇੱਥੇ ਰਹਿ ਰਹੇ ਆ, ਅੱਧੇ ਉੱਥੇ ਰਹਿ ਰਹੇ ਆ। ਉਹਨਾਂ ਨੇ ਆਪਦੇ ਪਰਿਵਾਰਾਂ ਦੀ ਖਾਤਰ ਭੇਜਿਆ, ਅਸੀਂ ਉਹਨਾਂ ਦੇ ਪਰਿਵਾਰ ਆਏ ਹਾਂ। ਇਸ ਕਰਕੇ ਜਿਹੜਾ ਇਹ ਵਿੰਗਾ ਟੇਢਾ ਸਵਾਲ ਕੀਤਾ ਜਾ ਰਿਹਾ, ਬਾਹਰੋਂ ਆ ਰਿਹਾ ਬਾਹਰੋਂ, ਅਸੀਂ ਉਹਨਾਂ ਨੂੰ ਬਾਹਰੋਂ ਕਹਿਣ ਵਾਲੇ ਨੂੰ ਪੁੱਛਦੇ ਆ ਵੀ ਬਾਹਰੋਂ ਕਿਤੋਂ ਆ ਰਿਹਾ, ਦੱਸਣ ਵੀ ਬਾਹਰੋਂ ਜਿਹੜੇ ਇਹਨਾਂ ਦੇ ਕਿਸਾਨਾਂ ਦੇ ਪੁੱਤ ਆ ਜਿਹੜੇ ਉੱਥੇ ਬੈਠੇ ਆ, ਲੇਬਰ ਕਰ ਰਹੇ ਆ, ਉਹਨਾਂ ਨੇ ਬਾਹਰੋਂ ਭੇਜਿਆ।
ਛੱਬੀ ਜਨਵਰੀ ਨੂੰ ਮਾਹੌਲ ਖਰਾਬ ਹੋ ਸਕਦਾ, ਕੇਂਦਰ ਸਰਕਾਰ ਕਹਿ ਰਹੀ ਹੈ ਕਿਸਾਨਾਂ ਨੂੰ ਰੋਕਿਆ ਜਾਵੇ ਕਿ ਉਹ ਦਿੱਲੀ ਦੇ ਵਿੱਚ ਐਂਟਰ ਨਾ ਹੋਣ, ਟਰੈਕਟਰ ਮਾਰਚ ਨਾ ਕਰਨ।
ਦੇਖੋ ਜੀ, ਅਸੀਂ ਮਾਹੌਲ ਖਰਾਬ ਅਸੀਂ ਨਹੀਂ ਕਰਨਾ। ਅਸੀਂ ਕਹਿੰਦੇ ਆ ਵੀ ਸ਼ਾਂਤਮਈ ਸਾਨੂੰ ਸਾਡਾ ਹੱਕ ਹੈ, ਸੰਵਿਧਾਨਕ ਹੱਕ ਹੈ। ਸੁਪਰੀਮ ਕੋਰਟ ਨੇ ਵੀ ਕਹੀ ਹੈ ਗੱਲ ਇਹ ਵੀ ਕੋਈ ਵੀ ਦੇਸ਼ ਦਾ ਸ਼ਹਿਰੀ ਹੈ, ਕਿਸਾਨ ਹੈ, ਮਜ਼ਦੂਰ ਹੈ, ਉਹ ਆਪਣਾ ਇੱਥੋਂ ਦੇ ਹਾਕਮਾਂ ਕੋਲੇ ਆ ਕੇ, ਰਾਜਧਾਨੀ 'ਚ ਆ ਕੇ ਆਪਣੀ ਫਰਿਆਦ ਕਰ ਸਕਦਾ, ਆਪਣਾ ਦੁੱਖ ਪ੍ਰਗਟ ਕਰ ਸਕਦਾ। ਪਰ ਸਾਨੂੰ ਰਾਜਧਾਨੀ 'ਚ ਵੜਨ ਨਹੀਂ ਦਿੱਤਾ। ਡੇਢ ਮਹੀਨੇ ਦੇ ਅਸੀਂ ਪੰਜਾਹ ਦਿਨਾਂ ਦੇ ਇੱਥੇ ਬੈਠੇ ਆ। ਸੁਪਰੀਮ ਕੋਰਟ ਨੇ ਵੀ ਕਿਹਾ ਵੀ ਇਹਨਾਂ ਨੂੰ ਰੋਕਣਾ ਗਲਤ ਹੈ, ਇਹਨਾਂ ਦਾ ਹੱਕ ਹੈ ਇਹ। ਇਸ ਕਰਕੇ ਅਸੀਂ ਇਹਦਾ ਹੱਕ ਲੈਣ ਜਾਵਾਂਗੇ। ਜੇ ਸਾਡਾ ਹੱਕ ਲੈਣ ਜਾਣ ਦੀ ਖਾਤਰ ਦਿੱਲੀ ਰਾਜਧਾਨੀ 'ਚ, ਅਸੀਂ ਹਰਿਆਣੇ ਵਾਲੀ ਸਰਕਾਰ ਤੋਂ ਤਾਂ ਮੰਗ ਨਹੀਂ ਰਹੇ, ਇੱਥੇ ਤਾਂ ਹਰਿਆਣੇ ਦੀ ਸਰਕਾਰ ਦਾ ਏਰੀਆ ਹੈ। ਅਸੀਂ ਜਾਣਾ ਮੋਦੀ ਸਰਕਾਰ ਦੇ ਜਿੱਥੇ ਮੰਤਰੀ ਬਹਿੰਦੇ ਆ, ਜਿੱਥੇ ਰਾਜਧਾਨੀ ਦਾ ਕੇਂਦਰ ਹੈ, ਉਹਨਾਂ ਨੇ ਸਾਡਾ ਹੱਕ ਖੋਹਿਆ, ਅਸੀਂ ਹੱਕ ਲੈਣ ਜਾਵਾਂਗੇ। ਹੱਕ ਲੈਣ ਜਾਂਦਿਆਂ ਤੇ ਜੇ ਸਾਡੇ ਸ਼ਾਂਤਮਈ ਜਾਂਦਿਆਂ ਤੇ ਸਾਡੇ ਤੇ ਉਹ ਮਾਰਨਾ ਮਾਰ ਦੇਣ। ਉਹ ਪਹਿਲਾਂ ਕੀ ਮਾਰੇ ਨੇ ਉਹਨਾਂ ਨੇ? ਇਹ ਤੋਂ ਪਹਿਲਾਂ ਅੱਸੀ ਮਰ ਗਏ, ਉਹ ਕਿਹਨੂੰ ਯਾਦ ਆ ਰਹੇ ਉਹਨਾਂ ਨੂੰ? ਅੱਸੀਆਂ ਦੀਆਂ ਲਾਸ਼ਾਂ ਗਈਆਂ ਨੇ ਇੱਥੋਂ, ਉਹ ਉਹਨਾਂ ਨੂੰ ਮੌਤਾਂ ਨਹੀਂ ਦਿਸ ਰਹੀਆਂ। ਇਹ ਅੱਸੀ ਮੌਤਾਂ ਨੂੰ ਸਾਡੀਆਂ ਅੱਸੀ ਜਾਨਾਂ ਲੈ ਲਈਆਂ, ਅੱਸੀ ਬਲੀਆਂ ਲੈ ਲਈਆਂ, ਹੋਰ ਲੈ ਲੈਣ ਇਹ। ਅਸੀਂ ਆਪਦਾ ਹੱਕ ਨਹੀਂ ਛੱਡਾਂਗੇ। ਅਸੀਂ ਹਰ ਕੁਰਬਾਨੀ ਕਰਨ ਨੂੰ ਤਿਆਰ ਹੈ। ਅਸੀਂ ਸ਼ਾਂਤਮਈ ਰਹਿੰਦੇ ਹੋਏ ਆਪਣੇ ਤੇ ਜ਼ਬਰ ਝੱਲਾਂਗੇ, ਸਬਰ ਦੇ ਨਾਲ ਜ਼ਬਰ ਝੱਲਾਂਗੇ, ਪਰ ਪਿੱਛੇ ਨਹੀਂ ਹਟਾਂਗੇ।
ਛੱਬੀ ਤੋਂ ਪਹਿਲਾਂ ਹੁਣ ਪੰਦਰਾਂ ਜਨਵਰੀ ਨੂੰ ਮੀਟਿੰਗ ਹੈ ਤੁਹਾਡੀ, ਉਹ ਕਿੰਨੀਆਂ ਉਮੀਦਾਂ ਨੇ? ਜਦੋਂ ਹੁਣ ਤੁਸੀਂ ਕਹਿੰਦੇ ਹੋ ਵੀ ਖੇਤੀ ਕਾਨੂੰਨ ਰੱਦ ਹੋਣ, ਸਰਕਾਰ ਕਹਿੰਦੀ ਰਿਪੀਲ ਨਹੀਂ ਹੋ ਸਕਦੇ, ਫਿਰ ਕਿੰਨੀਆਂ ਉਮੀਦਾਂ ਨੇ ਪੰਦਰਾਂ ਜਨਵਰੀ ਦੀ ਮੀਟਿੰਗ ਤੋਂ?
ਪੰਦਰਾਂ ਜਨਵਰੀ ਦੀ ਮੀਟਿੰਗ ਤੋਂ ਜ਼ੀਰੋ ਪਰਸੈਂਟ ਮੈਂ ਕਹਿੰਦਾ ਵੀ ਸਾਨੂੰ ਉਮੀਦ ਨਹੀਂ ਹੈ। ਇਹ ਮੀਟਿੰਗ 'ਚ ਸਿਰਫ ਇਸ ਕਰਕੇ ਜਾਵਾਂਗੇ ਤਾਂ ਕਿ ਉਹ ਸਰਕਾਰ ਆਏ ਨਾ ਕਹਿ ਸਕੇ ਕਿਸੇ ਅਥਾਰਟੀ ਨੂੰ, ਕਿਸੇ ਦੇਸ਼ ਵਿਦੇਸ਼ ਦੇ ਲੋਕਾਂ ਨੂੰ ਵੀ ਵੇਖੋ ਅਸੀਂ ਸਾਦੇ ਆਉਂਦੇ ਨੇ।
ਜਾਓਗੇ ਫਿਰ ਮੀਟਿੰਗ 'ਚ ਜਾ ਰਹੇ ਹੋ?
ਸਿਰਫ ਖਾਨਾ ਪੂਰਤੀ ਕਰਨ ਜਾਣਾ, ਉਹਦੇ ਵਿੱਚੋਂ ਅੱਧੇ ਪਰਸੈਂਟ ਵੀ, ਜ਼ੀਰੋ ਪਰਸੈਂਟ ਵੀ ਉਮੀਦ ਨਹੀਂ ਸਾਨੂੰ। ਇਹ ਸਿਰਫ ਖਾਨਾ ਪੂਰਤੀ ਕਰਨ ਦੀ ਖਾਤਰ ਜਾਵਾਂਗੇ ਅਸੀਂ, ਇਨਕਾਰ ਨਹੀਂ ਕਰਦੇ ਅਸੀਂ।
ਸ਼ੁਕਰੀਆ। ਇਹ ਸਨ ਸੁਰਜੀਤ ਸਿੰਘ ਫੂਲ, ਜਿਨ੍ਹਾਂ ਦਾ ਸਾਫ਼ ਕਹਿਣਾ ਕੋਈ ਪੰਦਰਾਂ ਜਨਵਰੀ ਦੀ ਮੀਟਿੰਗ ਦੇ ਵਿੱਚ ਜਾਣਗੇ, ਪਰ ਉਮੀਦ ਕੋਈ ਨਹੀਂ ਗੀ। ਤੇ ਅੱਜ ਜੋ ਸੁਪਰੀਮ ਕੋਰਟ ਦਾ ਫੈਸਲਾ ਆਇਆ, ਕੇਂਦਰ ਦੇ ਤਿੰਨੇ ਖੇਤੀ ਕਾਨੂੰਨਾਂ ਦੇ ਲਾਗੂ ਹੋਣ ਤੇ ਸੁਪਰੀਮ ਕੋਰਟ ਨੇ ਫਿਲਹਾਲ ਲਈ ਰੋਕ ਲਾ ਦਿੱਤੀ ਹੈ। ਅਜਿਹੇ ਦੇ ਵਿੱਚ ਕਿਸਾਨ ਲੀਡਰ ਸੰਤੁਸ਼ਟ ਨਹੀਂ ਹੈ, ਉਹ ਕਮੇਟੀ ਅੱਗੇ ਵੀ ਨਹੀਂ ਪੇਸ਼ ਹੋਣਗੇ। ਜੋ ਸੁਪਰੀਮ ਕੋਰਟ ਨੇ ਚਾਰ ਮੈਂਬਰੀ ਕਮੇਟੀ ਬਣਾਈ ਹੈ, ਕਿਸਾਨ ਲੀਡਰ ਉਸ ਤੋਂ ਵੀ ਸੰਤੁਸ਼ਟ ਨਹੀਂ। ਅਜਿਹੇ ਦੇ ਵਿੱਚ ਹੱਲ ਕੀ ਨਿਕਲੇਗਾ, ਇਹ ਵੱਡਾ ਸਵਾਲ ਹੈ। ਕੈਮਰਾਮੈਨ ਮੇਰਮਨ ਸਿੰਘ ਦੇ ਨਾਲ ਮੈਂ ਦਵਿੰਦਰ ਸਿੰਘ, ABP Sanjha, Singhu ਬਾਰਡਰ, ਦਿੱਲੀ।